ਹੁਣ ਉਹ ਗਾਲਾਂ ਕੱਢਦੇ ਫਿਰਦੇ ਆ ਸਾਨੂੰ, ਭਗਵੰਤ ਮਾਨ ਤਾਂ ਬਹੁਤ ਮਾੜਾ ਬੰਦਾ ਹੈ ਬਈ, ਇਹ ਤਾਂ ਬਰਬਾਦ ਕਰ ਦੂਗਾ ਫਲਾਣਾ। ਕੀ ਬਰਬਾਦ ਕਰ ਦੂਗਾ? ਉਹ ਮੈਡਮ ਕਹਿੰਦੀ, ਹਰਸਿਮਰਤ ਕੌਰ, ਉਹ ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ ਉਦੋਂ ਲੋਕਾਂ ਨੂੰ ਚਿੱਟੇ ਦਾ ਨਾਮ ਵੀ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਕਹਿੰਦੀ ਹੈ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ। ਮਾਂ ਗੈਂਗਸਟਰ ਥੋੜੀ ਜੰਮਦੀ ਹੈ, ਮਾਂ ਕੋਈ ਸਮਗਲਰ ਥੋੜੀ ਜੰਮਦੀ ਹੈ, ਮਾਂ ਤਾਂ ਪੁੱਤ ਜੰਮਦੀ ਹੈ ਯਾਰ। ਦੇਖ ਲਓ ਤੁਸੀਂ, 70 ਸਾਲ ਹੋ ਗਏ, 75 ਸਾਲ ਹੋ ਗਏ ਸੰਵਿਧਾਨ ਬਣੇ ਨੂੰ, ਹਜੇ ਤੱਕ ਆਪਾਂ ਸਕੂਲ ਨਹੀਂ ਪੂਰੇ ਹੋਏ, ਸੀਵਰੇਜ ਨਹੀਂ ਪੂਰੇ ਹੋਏ, ਟੋਬੇ ਛੱਪੜ ਨਹੀਂ ਠੀਕ ਹੋਏ। ਇਦੋਂ ਪਹਿਲਾਂ ਜਿਹੜੇ ਆਉਂਦੇ ਰਹੇ, ਜਿੱਤ ਕੇ ਜਾਂਦੇ ਰਹੇ, ਆਪਦੇ ਟੱਬਰਾਂ ਨੂੰ ਪਾਲਦੇ ਰਹੇ, ਆਪਣੇ ਬਾਰੇ ਕਿਸੇ ਨੇ ਸੋਚਿਆ ਨਹੀਂ। ਆਪਣੇ ਬਾਰੇ ਦਾ ਮਤਲਬ ਮੈਂ ਵੀ ਤੁਹਾਡੇ ਚੋਂ ਹੀ ਹਾਂ। ਫਿਰ ਆਪਾਂ ਨੂੰ ਆਉਣਾ ਪਿਆ ਵੀ ਭਾਈ ਚਲੋ ਅਸੀਂ ਕਾਗਜ਼ ਭਰ ਦਿੰਨੇ ਆ, ਵੀ ਚਲ ਆਪ ਕਰਕੇ ਦੇਖ ਲੈਂਦੇ ਆ। ਜਦੋਂ ਕਾਗਜ਼ ਭਰਤੇ, ਤੁਸੀਂ ਵੋਟਾਂ ਪਾਤੀਆਂ, ਤਾਂ ਰਾਜ ਪ੍ਰਬੰਧ ਆਪਣੇ ਹੱਥ 'ਚ ਆ ਗਿਆ। ਹੁਣ ਉਹ ਗਾਲਾਂ ਕੱਢਦੇ ਫਿਰਦੇ ਆ ਸਾਨੂੰ, ਭਗਵੰਤ ਮਾਨ ਤਾਂ ਬਹੁਤ ਮਾੜਾ ਬੰਦਾ ਹੈ ਬਈ, ਇਹ ਤਾਂ ਬਰਬਾਦ ਕਰ ਦੂਗਾ ਫਲਾਣਾ। ਕੀ ਬਰਬਾਦ ਕਰ ਦੂਗਾ? ਅਸੀਂ ਸਕੂਲ ਬਣਾਈ ਜਾਂਦੇ ਹਾਂ, ਸਕੂਲਾਂ ਨਾਲ ਕੋਈ ਬਰਬਾਦ ਹੁੰਦਾ ਹੈ? ਹਸਪਤਾਲਾਂ ਨਾਲ ਕੋਈ ਬਰਬਾਦ ਹੁੰਦਾ ਹੈ ਕੋਈ ਸੂਬਾ? ਬਿਜਲੀ ਤੁਹਾਨੂੰ ਦਿਨੇ ਆਉਂਦੀ ਹੈ ਨਾ ਮੋਟਰਾਂ ਵਾਲੀ, ਪਹਿਲਾਂ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਦੇ ਫਿਰਦੇ ਸੀ, ਇਹਦੇ ਨਾਲ ਬਰਬਾਦ ਹੁੰਦਾ ਸੂਬਾ? ਬਿਜਲੀ ਦੇ ਬਿੱਲ 90% ਘਰਾਂ ਨੂੰ ਜ਼ੀਰੋ ਆਉਂਦੇ ਨੇ, ਇਹਦੇ ਨਾਲ ਸੂਬਾ ਬਰਬਾਦ ਹੁੰਦਾ ਹੈ? 56,856 ਨੌਕਰੀਆਂ ਦੇ ਚੁੱਕਿਆ ਹੁਣ ਤੱਕ, ਇਹਦੇ ਨਾਲ ਸੂਬਾ ਬਰਬਾਦ ਹੁੰਦਾ ਹੈ? ਬਰਬਾਦ ਤਾਂ ਇਹਨਾਂ ਨੇ ਕੀਤਾ ਪਹਿਲਾਂ ਚਿੱਟਾ ਵੰਡ ਵੰਡ ਕੇ, ਚਿੱਟੇ ਦੀਆਂ ਪੁੜੀਆਂ, ਚਿੱਟੇ ਦੇ ਟੀਕੇ ਵੰਡ ਕੇ। ਔਰ ਸ਼ਰਮ ਦੀ ਗੱਲ ਹੈ ਕਿ ਇਹਨਾਂ ਨੂੰ ਬੋਲਣ ਵੇਲੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਉਹ ਸਾਨੂੰ ਸੁਣਨ ਵੇਲੇ ਆਈ ਜਾਂਦੀ ਰਹਿੰਦੀ ਹੈ। ਉਹ ਮੈਡਮ ਕਹਿੰਦੀ, ਹਰਸਿਮਰਤ ਕੌਰ, ਉਹ ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ ਉਦੋਂ ਲੋਕਾਂ ਨੂੰ ਚਿੱਟੇ ਦਾ ਨਾਮ ਵੀ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਕਹਿੰਦੀ ਹੈ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ, ਮਜੀਠੀਆ ਪੁੜੀ, ਮਜੀਠੀਆ ਟੀਕਾ, ਉਦੋਂ ਆਹ ਕਹਿੰਦੇ ਹੁੰਦੇ ਸੀ। ਯਾਰ ਸ਼ਰਮ ਨਹੀਂ ਆਉਂਦੀ ਬੋਲਣ ਵੇਲੇ ਇਹਨਾਂ ਨੂੰ। ਸੋ ਵੀਰੋ, ਇਹ ਆਪਦੇ ਘਰ ਭਰਦੇ ਰਹੇ। ਇਹਨਾਂ ਦਾ ਇੱਕੋ ਹੀ ਏਜੰਡਾ ਸੀ, ਮੇਰਾ ਮੁੰਡਾ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਖਤਮ। ਲੋਕ ਜਾਣ ਢੱਠੇ ਖੂਹ 'ਚ, ਲੋਕ ਜਿੱਥੇ ਮਰਜ਼ੀ ਜਾਣ, ਲੋਕਾਂ ਦੇ ਜਵਾਕ ਕਿਸਮਤਾਂ ਤੇ ਛੱਡਤੇ। ਦਿਹਾੜੀ ਵਾਲੇ ਦਾ ਮੁੰਡਾ ਦਿਹਾੜੀ ਕਰੂਗਾ, ਹਲਵਾਈ ਵਾਲੇ ਦਾ ਮੁੰਡਾ ਹਲਵਾਈ ਬਣੂਗਾ, ਬਸ ਇੱਥੇ ਹੀ ਛੱਡਤੇ। ਕਿਉਂ ਵੀ ਸਾਡੇ ਬੱਚੇ ਪੜ੍ਹ ਕੇ ਅਫਸਰ ਬਣ ਜਾਣ ਤਾਂ ਉਹ ਗਰੀਬੀਆਂ ਚੱਕ ਦੇਣਗੇ ਤੁਹਾਡੇ ਘਰਾਂ ਦੀਆਂ। ਇਹੋ ਜਿਹੇ ਬੰਦਿਆਂ ਨੂੰ ਜਿਤਾਓ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਹੋਣ।
ਉਹ ਕੀ ਕਹਿੰਦੇ ਆ? ਕਹਿੰਦੇ ਕਿ ਭਗਵੰਤ ਮਾਨ ਗੈਂਗਸਟਰ ਪੈਦਾ ਕੀਤੇ ਆ ਭਗਵੰਤ ਮਾਨ ਨੇ। ਹੱਦ ਆ ਯਾਰ, ਟਿਕਟਾਂ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਕਿਹਨੇ ਦਿੱਤੀਆਂ ਨੇ? ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਕਿਹਨੇ ਦਿੱਤੀਆਂ ਨੇ? ਇਹਨਾਂ ਨੇ। ਸਾਰੇ ਤਾਂ ਇਹਨਾਂ ਨੇ ਪੈਦਾ ਕੀਤੇ ਨੇ। ਉਹ ਆਪ ਕਹਿੰਦੇ ਨੇ ਵੀ ਸਾਨੂੰ ਤਾਂ ਇਹਨਾਂ ਨੇ ਵੋਟਾਂ ਚੋਰੀ ਚੋਰੀ ਕਰਨ ਵਾਸਤੇ, ਲੋਕਾਂ ਨੂੰ ਡਰਾਉਣ ਧਮਕਾਉਣ ਵਾਸਤੇ ਬਣਾਇਆ ਸੀ, ਸਾਡੇ ਤੇ ਪਰਚੇ ਪੈ ਗਏ, ਸਾਨੂੰ ਬਾਹਰਲੇ ਮੁਲਕਾਂ 'ਚ ਭੱਜਣਾ ਪੈ ਗਿਆ ਜਾਂ ਫਿਰ ਜੇਲ੍ਹਾਂ 'ਚ ਜਾਣਾ ਪੈ ਗਿਆ। ਇਹ ਆਪ ਆ ਫਿਰਦੇ ਨੇ ਮੌਜਾਂ ਨਾਲ, ਵਰਤ ਗਏ, ਵਰਤ ਗਏ ਉਹਨਾਂ ਨੂੰ। ਆਪਣੇ ਮੁੰਡੇ ਨੇ, ਆਪਣੇ ਧੀਆਂ ਪੁੱਤ ਨੇ। ਮਾਂ ਗੈਂਗਸਟਰ ਥੋੜੀ ਜੰਮਦੀ ਐ, ਮਾਂ ਕੋਈ ਸਮਗਲਰ ਥੋੜੀ ਜੰਮਦੀ ਐ, ਮਾਂ ਤਾਂ ਪੁੱਤ ਜੰਮਦੀ ਐ ਯਾਰ। ਹੁਣ ਉਹਨੂੰ ਹਾਲਾਤ ਬਣਾ ਦਿੰਦੇ ਆ ਇਹੋ ਜਿਹੇ। ਆਪਾਂ ਹਾਲਾਤ ਹੀ ਨਾ ਇਹੋ ਜਿਹੇ ਬਣਾਈਏ, ਪੜ੍ਹਾ ਲਈਏ ਜਵਾਕਾਂ ਨੂੰ। ਵਿਹਲਾ ਮਨ ਸ਼ੈਤਾਨੀ ਦਾ ਘਰ। ਜਦੋਂ ਹੁਣ ਬੀਏ ਦੀਆਂ, ਐਮਏ ਦੀਆਂ ਡਿਗਰੀਆਂ ਕਰਕੇ, ਐਮਐਸਸੀ ਦੀਆਂ ਡਿਗਰੀਆਂ ਕਰਕੇ ਜਵਾਕ ਘਰੇ ਬੈਠਣਗੇ, ਉਹ ਫਿਰ ਕਿਤੇ ਨਾ ਕਿਤੇ ਇੱਧਰ ਉੱਧਰ ਭਟਕ ਜਾਂਦੇ ਆ। ਉਮਰ ਇਹੋ ਜਿਹੀ ਹੁੰਦੀ ਹੈ, ਭੜਕਾਉਣ ਵਾਲੇ ਜ਼ਿਆਦੇ ਨੇ, ਉਹ ਭੜਕਾ ਲੈਂਦੇ ਆ, ਬੁਰੀ ਸੰਗਤ 'ਚ ਪੈ ਜਾਂਦੇ ਬੱਚੇ। ਸੋ ਆਓ ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲਈਏ। ਸਾਨੂੰ ਲੰਡਨ ਕੈਲੀਫੋਰਨੀਆ ਬਣਾਉਣ ਦੀ ਲੋੜ ਨਹੀਂ। ਕੈਲੀਫੋਰਨੀਆ ਬਣਾ ਦਾਂਗੇ ਕਹਿੰਦੇ। ਤੁਸੀਂ ਐਂ ਕਰੋ, ਮੈਂ ਕਿਹਾ ਤੁਸੀਂ ਕੈਲੀਫੋਰਨੀਆ ਜਾ ਕੇ ਪੰਜਾਬ ਹੀ ਬਣਾ ਦਿਓ, ਕੈਲੀਫੋਰਨੀਆ ਨੂੰ ਪੰਜਾਬ ਛੇਤੀ ਬਣਾ ਦੇਣਗੇ। ਉਹ ਤੇ ਚਿੱਟਾ ਹੀ ਵੇਚਣਾ ਕੈਲੀਫੋਰਨੀਆ 'ਚ, ਉੱਥੇ ਵੇਚਣ ਲੱਗ ਜਾਣਗੇ।